ਜਮਾਤ 10ਵੀਂ ਦਾ ਸ਼ਬਦ ਭੇਦ, ਇਹ ਜ਼ਰੂਰ ਆਉਣਾ ਪੇਪਰ ਦੇ ਵਿੱਚ। ਪਹਿਲੇ ਤੇ ਨੰਬਰ 'ਤੇ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਸ਼ਬਦ ਭੇਦ ਹੈ ਕੀ ਚੀਜ਼ ਆ। ਪ੍ਰਯੋਗ ਦੇ ਆਧਾਰ 'ਤੇ ਪੰਜਾਬੀ ਸ਼ਬਦ ਸ਼੍ਰੇਣੀਆਂ ਨੂੰ 8 ਭਾਗਾਂ ਵਿੱਚ ਵੰਡਿਆ ਜਾਂਦਾ ਵਾ। ਪ੍ਰਯੋਗ ਦੇ ਆਧਾਰ 'ਤੇ ਪੰਜਾਬੀ ਸ਼ਬਦ ਸ਼੍ਰੇਣੀਆਂ ਨੂੰ 8 ਭਾਗਾਂ ਵਿੱਚ ਵੰਡਿਆ ਜਾਂਦਾ ਵਾ, ਇਸ ਨੂੰ ਸ਼ਬਦ ਭੇਦ ਕਹਿੰਦੇ ਹਨ। ਠੀਕ ਹੈ। ਹੁਣ ਪਹਿਲੇ ਨੰਬਰ 'ਤੇ ਆ ਜਾਂਦਾ ਨਾਮ, ਦੂਜੇ ਨੰਬਰ 'ਤੇ ਪੜਨਾਮ, 3 ਨੰਬਰ 'ਤੇ ਵਿਸ਼ੇਸ਼ਣ, 4 ਨੰਬਰ 'ਤੇ ਕਿਰਿਆ, 5 'ਤੇ ਕਿਰਿਆ ਵਿਸ਼ੇਸ਼ਣ, 6 'ਤੇ ਸੰਬੰਧਕ, 7 'ਤੇ ਯੋਜਕ ਤੇ 8 'ਤੇ ਵਿਸਮਕ। ਸ਼ਬਦ ਭੇਦ ਦੀਆਂ ਇਹ ਹੋ ਗਈਆਂ 8 ਕਿਸਮਾਂ। ਹੁਣ ਸਭ ਤੋਂ ਪਹਿਲੇ ਨੰਬਰ 'ਤੇ ਸਾਨੂੰ ਪੇਪਰ ਦੇ ਵਿੱਚ ਆ ਜਾਂਦਾ ਇਹਦੀ ਪਰਿਭਾਸ਼ਾ ਦੱਸੋ। ਹੁਣ ਪਹਿਲੇ ਨੰਬਰ 'ਤੇ ਆਪਾਂ ਨਾਮ ਦੇਖ ਲੈਂਦੇ ਹਾਂ। ਕਿਸੇ ਵਿਅਕਤੀ, ਸਥਾਨ, ਜੀਵ, ਗੁਣ, ਭਾਵ ਆਦਿ ਦੇ ਨਾਂ ਨੂੰ ਨਾਮ ਕਹਿੰਦੇ ਹਨ, ਜਿਵੇਂ ਜਲੰਧਰ, ਬਲਦ, ਗਰਮੀ, ਪਿਆਸ। ਨੰਬਰ 2 'ਤੇ ਪੜਨਾਮ, ਜਿਹੜਾ ਸ਼ਬਦ ਨਾਂ ਦੀ ਥਾਂ ਵਰਤਿਆ ਜਾਵੇ, ਜਿਵੇਂ ਮੈਂ, ਤੁਸੀਂ, ਉਹ। ਵਿਸ਼ੇਸ਼ਣ, ਜਿਹੜਾ ਸ਼ਬਦ ਨਾਮ ਜਾਂ ਪੜਨਾਮ ਨਾਲ ਆ ਕੇ ਉਹਦੀ ਵਿਸ਼ੇਸ਼ਤਾ ਦੱਸੇ, ਜਿਵੇਂ ਮੁੰਡਾ ਤਾਂ ਕਹਿ ਦਾਂਗੇ ਪਰ ਕਵਾਂਗੇ ਗੋਰਾ ਮੁੰਡਾ। ਅੱਗੇ ਆ ਗਈ ਕਿਰਿਆ। ਕਿਰਿਆ ਉਹ ਸ਼ਬਦ ਜਿਸ ਤੋਂ ਕਿਸੇ ਕੰਮ ਦਾ ਹੋਣਾ ਜਾਂ ਕਰਨਾ ਪ੍ਰਗਟ ਹੋਵੇ, ਜਿਵੇਂ ਗਿਆ, ਆਵਾਂਗਾ, ਪੜ੍ਹੋ ਜਾਂ ਪੜ੍ਹਾਂਗਾ। ਅੱਗੇ ਆ ਗਿਆ ਕਿਰਿਆ ਵਿਸ਼ੇਸ਼ਣ। ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦ ਕਿਰਿਆ ਵਿਸ਼ੇਸ਼ਣ, ਜਿਵੇਂ ਚੱਲੋ, ਤੇਜ਼ ਚੱਲੋ, ਜਿਹੜਾ ਤੇਜ਼ ਹੋ ਗਿਆ ਮੂਹਰੇ ਉਹ ਕਿਰਿਆ ਦੀ ਵਿਸ਼ੇਸ਼ਤਾ। ਹੌਲੀ ਚੱਲੋ, ਠੀਕ ਆ, ਚੱਲੋ ਤਾਂ ਕਿਰਿਆ ਹੈਗੀ ਆ, ਹੌਲੀ ਚੱਲਣਾ ਜਾਂ ਤੇਜ਼ ਚੱਲਣਾ ਉਹ ਕਿਰਿਆ ਦੀ ਵਿਸ਼ੇਸ਼ਤਾ। ਅੱਗੇ ਆ ਜਾਂਦਾ ਸੰਬੰਧਕ, ਜਿਹੜਾ ਸ਼ਬਦ ਨਾਮ ਜਾਂ ਪੜਨਾਮ ਜਾਂ ਵਿਸ਼ੇਸ਼ਣ ਸ਼ਬਦ ਦਾ ਕਿਸੇ ਦੂਜੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਦਾ ਵਾ, ਹੋਵੇ ਪਹਿਲਾ ਅੱਖਰ ਚਾਹੇ ਨਾਮ ਹੋਵੇ ਚਾਹੇ ਪੜਨਾਮ ਹੋਵੇ, ਠੀਕ ਆ, ਜਾਂ ਵਿਸ਼ੇਸ਼ਣ ਹੋਵੇ, ਸ਼ਬਦ ਦੂਜੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰੇ, ਜਿਵੇਂ ਰਾਮ ਦਾ ਪੈਨ, ਸ਼ਾਮ ਦਾ ਪੈਨ, ਠੀਕ ਆ। ਦੂਜਾ ਸ਼ਬਦ ਪੈਨ ਆ ਗਿਆ, ਪਹਿਲਾ ਕੀ ਆ ਗਿਆ? ਰਾਮ। ਰਾਮ ਕੀ ਆ? ਨਾਮ, ਠੀਕ ਆ, ਤੇ ਵਿਚਾਲੇ ਦਾ ਵਾ, ਦਾ ਕੀ ਆ? ਸੰਬੰਧਕ। ਅੱਗੇ ਯੋਜਕ, ਜਿਹੜਾ ਸ਼ਬਦ ਦੋ ਵਾਕਾਂ ਨੂੰ ਜਾਂ ਫਿਰ ਉਪਵਾਕਾਂ ਨੂੰ ਜੋੜਦਾ, ਜੋ ਕਰੇਗਾ ਸੋ ਭਰੇਗਾ। ਵਿਸਮਿਕ, ਕੋਈ ਖੁਸ਼ੀ ਹੋ ਗਈ ਇੱਕਦਮ, ਗਮੀ ਹੋ ਗਈ, ਹੈਰਾਨੀ ਹੋ ਗਈ, ਪ੍ਰਸ਼ੰਸਾ ਹੋ ਗਈ, ਇਹੋ ਜਿਹੇ ਭਾਵ ਜਦੋਂ ਸੁਭਾਵਿਕ ਮੂੰਹੋਂ ਨਿਕਲਦੇ ਆ ਸ਼ਬਦ, ਜਿਵੇਂ ਵਾਹ, ਆਹਾ, ਹਾਏ, ਬੱਲੇ ਬੱਲੇ, ਠੀਕ ਆ, ਇੱਦਾਂ ਦੇ ਜਿਹੜੇ ਸ਼ਬਦ ਹੁੰਦੇ ਨੇ ਉਹ ਸਾਰੇ ਕੀ ਨੇ? ਵਿਸਮਕ। ਹੁਣ ਇਹ 10ਵੀਂ ਜਮਾਤ ਦੇ ਵਿੱਚ ਇਹ 8 ਨੇ ਸਾਡੇ ਕੋਲੇ ਸ਼ਬਦ ਭੇਦ। ਇਹਨਾਂ ਵਿੱਚੋਂ ਤੁਹਾਨੂੰ ਪੁੱਛਿਆ ਜਾਊਗਾ ਜਾਂ ਪਾ ਕੇ, ਠੀਕ ਆ। ਇਹਨਾਂ ਦੀ ਪਰਿਭਾਸ਼ਾ ਉਦਾਹਰਨ ਸਹਿਤ ਚੰਗੀ ਤਰ੍ਹਾਂ ਨਾਲ ਯਾਦ ਕਰ ਲਓ।